ਦੇ ਬਾਹਰ ਜੋ ਕੋਈ ਵੀ ਸਾਡੇ 26 ਸਾਲ ਦਾ ਬੱਚਾ ਮਰ ਗਿਆ।
ਕਰਕੇ ਮੇਰਾ ਪੁੱਤ ਮਰਿਆ ਵਾ।
ਇਹ ਸਾਡਾ ਬੱਚਾ ਸਕੇਅਰ ਕਰਕੇ ਮਰਿਆ ਵਾ।
ਗੇਟ ਖੁੱਲਾ ਹੁੰਦਾ ਤਾਂ ਆਪਣੇ ਪੁੱਤ ਨੂੰ ਅੰਦਰ ਲੈ ਜਾਂਦੇ, ਸਾਡੇ ਪੁੱਤ ਦੀ ਜਾਨ ਬਚ ਜਾਣੀ।
ਇਸ ਐਮਐਸ ਨੂੰ ਇਹਦੀ ਜੋ ਨਰਕ ਪਾਇਆ, ਲੋਕਾਂ ਦਾ ਕਾਰੋਬਾਰ, ਰੋਟੀ ਦਾ ਰੁਜ਼ਗਾਰ ਬੰਦ ਕਰ ਦਿੱਤਾ ਇਹਨਾਂ ਲੋਕਾਂ ਨੇ। ਇਹਨਾਂ ਦੇ ਕਾਨੂੰਨੀ ਕਾਰਵਾਈਆਂ ਹੋਣੀਆਂ ਚਾਹੀਦੀਆਂ ਵਾ। ਇਹ ਵੇਖੋ, ਕੈਮਰੇ ਬੰਨ ਕੇ, ਮੂੰਹ ਬੰਨ ਬੰਨ ਕੇ ਕੀ ਹਥਿਆਰ ਕਰਕੇ ਵਿਖਾਉਂਦੇ ਆ। ਇਹਨਾਂ ਦੇ ਕੋਈ ਗਵਰਨਮੈਂਟ ਹੈ ਨਹੀਂ ਕੀ ਐਮਐਸ ਦੇ ਉੱਤੇ ਕੋਈ ਦੁਨੀਆ ਦੇ ਅਫਸਰ ਹੈ ਨਹੀਂ। ਕੋਈ ਡਰਨ ਡਰਾਉਣ ਵਾਲੀ ਖਤਰਾ ਨਹੀਂ, ਕੋਈ ਚੋਰ ਨਹੀਂ ਆ। ਅਸੀਂ ਕਾਰੋਬਾਰੀ ਬੰਦੇ ਆ। ਕਿਸੇ ਗਰੀਬ ਨੂੰ ਤੰਗ ਕਰੋਗੇ ਤੇ ਗੁਰੂ ਨਾਨਕ ਸਾਹਿਬ ਤੁਹਾਡਾ ਬੇੜਾ ਗਰਕ ਕਰ ਦੇਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੇਟ ਖੁੱਲਾ ਹੈ ਤੇ ਇਹਨੂੰ ਖੁਲਾਇਆ ਗਿਆ ਵਾ, ਖੋਲਿਆ ਗਿਆ ਵਾ, ਇਹ ਖੁੱਲਾ ਹੀ ਰਹੇਗਾ। ਅਸੀਂ ਵੀ ਇਹਨਾਂ ਦੇ ਸਹਿਯੋਗੀ ਆ, ਸਾਡੇ ਨਾਲ ਇਹ ਸਹਿਮਤ ਆ। ਅਸੀਂ ਵੀ 8-10 ਸਾਲ ਤੋਂ ਇੱਥੇ ਕੰਮ ਕਰਦੇ ਆ। ਅਸੀਂ ਇਹੋ ਸਰਕਾਰ ਦੇ ਅੱਗੇ, ਵੱਡੇ ਵੱਡੇ ਅਫਸਰਾਂ ਨੂੰ, ਹਸਪੀਟਲ ਦੇ ਐਮਐਸ ਅਗਾੜੀ ਸਾਰੇ ਇਹੋ ਬੇਨਤੀ ਕਰਦੇ ਆ ਕਿ ਇਹ ਵੀਰ ਬੇਰੁਜ਼ਗਾਰ ਹੋ ਚੁੱਕੇ 2 ਸਾਲਾਂ ਤੋਂ, ਇਹ ਗੇਟ ਖੁੱਲਾ ਰਹਿਣ ਦਿਓ, ਇਹਨਾਂ ਦੀ ਰੋਟੀ ਰੁਜ਼ਗਾਰ ਜਿਹੜਾ ਚੱਲਦਾ ਰਵੇ।
ਲੰਮੇ ਸਮੇਂ ਤੋਂ ਚੱਲ ਰਿਹਾ ਗੁਰੂ ਨਾਨਕ ਹਸਪੀਟਲ ਬੇਬੇ ਨਾਨਕੀ ਨੂੰ ਜਾਂਦਾ ਛੋਟਾ ਰਸਤਾ, ਜਿਹੜਾ ਕਿ ਕਾਫੀ ਮਰੀਜ਼ਾਂ ਲਈ ਬਹੁਤ ਸਹੂਲਤ ਭਰਿਆ ਰਸਤਾ ਹੈ, ਜਿੱਧਰੋਂ ਕਿ ਕਾਫੀ ਲੇਡੀਜ਼ ਜਿਹੜੀਆਂ ਪ੍ਰੈਗਨੈਂਟ ਔਰਤਾਂ ਇੱਧਰੋਂ ਜਾ ਕੇ ਆਪਣਾ ਇਲਾਜ ਕਰਾਉਂਦੀਆਂ, ਬਜਾਏ ਕਿ ਇੰਨੀ ਦੂਰੋਂ ਘੁੰਮ ਕੇ ਇੱਥੇ ਆਟੋ ਤੋਂ ਉਤਰ ਕੇ ਆਪਣਾ ਇਲਾਜ ਕਰਾਉਂਦੇ। ਲੇਕਿਨ ਇਹ ਰਸਤੇ ਦੀ ਲੜਾਈ ਲੰਬੇ ਸਮੇਂ ਤੋਂ ਚੱਲਦੀ ਪਈ, ਹੁਣ ਰਸਤਾ ਖੁੱਲਿਆ ਤੇ ਫਿਰ ਇਸ ਦੀ ਲੜਾਈ ਨੇ ਫਿਰ ਸਿਰ ਚੁੱਕ ਲਿਆ। ਤੇ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਦੁਕਾਨਦਾਰਾਂ ਨਾਲ। ਤੇ ਹਾਂਜੀ ਸਰ, ਕੀ ਮਸਲਾ ਜੇ ਜਿਹੜਾ ਰਸਤੇ ਨੂੰ ਲੈ ਕੇ ਲੰਬੇ ਸਮੇਂ ਤੋਂ ਚੱਲ ਰਿਹਾ?
ਸਰ, ਮਸਲਾ ਜੀ 21 ਮਹੀਨੇ 22 ਦਿਨ ਹੋ ਗਏ ਅੱਜ। ਅਸੀਂ ਭੁੱਖੇ ਮਰ ਗਏ, ਬੇਰੁਜ਼ਗਾਰ ਸਟੂਡੈਂਟ। ਇਹ ਪੁਰਾਣਾ ਆਪਣਾ ਗੇਟ ਸੀ ਖੁੱਲਾ, 22 ਸਾਲ ਤੋਂ ਗੇਟ ਵੀ, 22 ਸਾਲ ਤੋਂ ਗੇਟ ਖੁੱਲਾ ਦਾ ਹੈ, ਖੁੱਲਾ ਦਾ ਹੈ ਗੇਟ। ਤੇ ਵੇਖੋ ਯਾਰ, ਰੋਜ਼ ਅਸੀਂ ਸਫਾਈ ਕਰਦੇ ਸਾਂ, ਰੋਜ਼ ਸਫਾਈ ਇੱਥੇ ਹੁੰਦੀ ਸੀ। ਇਹ ਵੇਖੋ ਕਿੰਨਾ ਗੰਦ ਪਿਆ।
ਬਿਲਕੁਲ, ਪਹਿਲਾਂ ਰਸਤਾ ਖੁੱਲ੍ਹਾ ਹੋਇਆ ਸੀ, ਮਰੀਜ਼ਾਂ ਲਈ ਕਾਫੀ ਸਹੂਲਤ ਸੀ। ਇੱਧਰੋਂ ਮਰੀਜ਼ ਨੂੰ ਐਮਰਜੈਂਸੀ ਦਵਾਈ ਲੈਣੀ ਹੈ, ਬਿਲਕੁਲ ਨਿਕਲ ਕੇ ਬਿਲਕੁਲ ਲਾਗੇ ਦਵਾਈ ਮਿਲ ਜਾਂਦੀ ਸੀ। ਜੇ ਕੋਈ ਪੇਸ਼ੈਂਟ ਆਟੋ ਤੋਂ ਉਤਰਦਾ ਸੀ, ਉਹਨੂੰ ਤੁਰ ਕੇ ਥੋੜਾ ਹੀ ਅੱਗੇ ਜਾਣਾ ਪੈਂਦਾ ਸੀ ਤੇ ਨਾਲ ਹੀ ਦਵਾਈਆਂ ਮਿਲ ਜਾਂਦੀਆਂ ਸੀ। ਪਰ ਕੁਝ ਜਿਹੜੇ ਕਿ ਪੋਲੀਟੀਕਲ ਪ੍ਰੈਸ਼ਰ ਦੇ ਚਲਦੇ ਇਹ ਰਸਤਾ ਬੰਦ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਦੁਬਾਰਾ ਰਸਤਾ ਖੁੱਲ ਗਿਆ। ਖੁੱਲਣ ਤੋਂ ਬਾਅਦ ਫਿਰ ਇੱਕ ਦੁਬਾਰਾ ਇਸ ਰਸਤੇ ਨੂੰ ਲੈ ਕੇ ਇੱਕ ਝਗੜਾ ਜਿਹੜਾ ਉੱਠਦਾ ਨਜ਼ਰ ਆ ਰਿਹਾ। ਕੀ ਮਸਲਾ ਕੀ, ਦੁਬਾਰਾ ਕੀ ਮਸਲਾ ਹੋ ਗਿਆ?
ਸਰ, ਇਹ ਦੁਬਾਰਾ ਕੰਧ ਕਰਨ ਲੱਗੇ ਨੇ ਜੀ। ਅਸੀਂ ਦੁਬਾਰਾ ਕੰਧ ਕਰਨੀ ਹੈ ਜੀ, ਸਾਨੂੰ ਇੱਥੇ ਚੋਰੀਆਂ ਦਾ ਖਤਰਾ ਹੈ। ਇੱਥੇ ਕਿਹੜੀ ਚੋਰੀ ਹੁੰਦੀ ਪਈ ਹੈ? ਇੱਥੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਸਹੂਲਤ ਹੈ। ਇਸ ਦੀਵਾਰ ਛੋਟੀ ਜਿਹੀ ਹੋਣ ਕਰਕੇ ਇੱਕ ਸਿੰਗਲ ਬੰਦਾ ਲੰਘ ਸਕਦਾ, ਨਾ ਇਹ ਤੋਂ ਕੋਈ ਸਕੂਟਰ ਲੰਘ ਸਕਦਾ, ਨਾ ਇਹ ਤੋਂ ਕੋਈ ਕਾਰ ਲੰਘ ਸਕਦੀ ਹੈ, ਨਾ ਇਹ ਤੋਂ ਕੋਈ ਸਾਈਕਲ ਜਾ ਸਕਦਾ। ਤੇ ਇੱਥੇ ਚੋਰੀ ਦਾ ਕੀ ਖਤਰਾ ਹੈ? ਜਦ ਕਿ ਲੋਕਾਂ ਨੂੰ, ਮਰੀਜ਼ਾਂ ਨੂੰ, ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ ਹਰ ਚੀਜ਼ ਇੱਥੋਂ ਬਾਹਰ ਨਿਕਲਦਿਆਂ ਸਾਰ ਕੰਪੀਟੀਸ਼ਨ ਰੇਟ ਤੇ ਮਿਲ ਸਕਦੀ ਹੈ, ਜਿਹੜੀ ਕਿ ਅਸੀਂ ਉਹਨਾਂ ਨੂੰ ਮਹਿੰਗੀਆਂ ਵੇਚਣ ਦੀ ਕੋਸ਼ਿਸ਼ ਕਰਨੇ ਪਏ ਹਾਂ ਕਿ ਉਹ ਮਹਿੰਗੀਆਂ ਖਰੀਦਣ। ਨੈਚੁਰਲੀ ਗੱਲ ਹੈ, ਜੇਕਰ ਅੰਦਰੋਂ ਲੈਣਗੇ ਜਾਂ 2.5 ਕਿਲੋਮੀਟਰ ਚੱਲ ਕੇ ਕਿਤੇ ਦੂਰ ਜਾ ਕੇ ਲੈਣਗੇ, ਉੱਥੋਂ ਚੀਜ਼ ਮਹਿੰਗੀ ਮਿਲੇਗੀ ਉਹਨਾਂ ਨੂੰ। ਔਰ ਉਹਨਾਂ ਨੂੰ ਇਹ ਸਾਰੀਆਂ ਸਹੂਲਤਾਂ ਤੋਂ ਵਾਂਝਾ ਕਰਨ ਵਾਸਤੇ ਸਿਰਫ ਇੱਥੇ ਇੱਕ ਦੀਵਾਰ ਕੀਤੀ ਜਾ ਰਹੀ ਹੈ। ਕਿਸ ਚੀਜ਼ ਦਾ ਪ੍ਰੈਸ਼ਰ ਹੈ, ਸਾਨੂੰ ਨਹੀਂ ਪਤਾ। ਕਿਹੜਾ ਪੋਲੀਟੀਕਲ ਪ੍ਰੈਸ਼ਰ ਹੈ, ਕਿਹੜਾ ਇਸ ਜਗ੍ਹਾ ਦੇ ਉੱਤੇ ਕਿਉਂ, ਕੌਣ ਇਸ ਚੀਜ਼ ਦੇ ਪੈਸੇ ਭਰਦਾ ਪਿਆ ਵਾ ਕਿ ਇਹ ਕੰਧ ਨੂੰ ਬੰਦ ਕਰਕੇ ਤੇ ਉਹ ਆਪਣਾ ਫਾਇਦਾ ਲੈ ਸਕੇ?
ਜੀ ਬਿਲਕੁਲ, ਇਸ ਬਾਰੇ ਦੱਸ ਦਈਏ ਕਿ ਜਿਹੜੇ ਪੇਸ਼ੈਂਟ ਇੱਥੇ ਆਉਂਦੇ ਹਨ, ਉਹਨਾਂ ਨੂੰ ਜ਼ਿਆਦਾ ਪਤਾ ਕਿ ਸਾਹਮਣੇ ਹਸਪੀਟਲ ਤੋਂ ਦਵਾਈਆਂ ਪੂਰੀਆਂ ਨਹੀਂ ਮਿਲਦੀਆਂ ਤੇ ਇਸ ਕਰਕੇ ਜਦੋਂ ਇਹ ਲਾਂਘਾ ਖੁੱਲ੍ਹਾ ਹੁੰਦਾ ਤੇ ਪੇਸ਼ੈਂਟ ਐਮਰਜੈਂਸੀ ਵੇਲੇ ਵੀ ਭੱਜ ਕੇ ਇੱਥੋਂ ਦਵਾਈ ਬੜੀ ਜਲਦੀ ਹੀ ਲੈ ਸਕਦਾ। ਆਪਣੇ ਪੇਸ਼ੈਂਟ ਨੂੰ ਬਚਾਉਣ ਦੇ ਲਈ ਉਸ ਵੇਲੇ ਟਾਈਮ ਬੜਾ ਥੋੜ੍ਹਾ ਹੁੰਦਾ ਹੈ, ਇੱਕ ਇੱਕ ਸੈਕਿੰਡ ਦੀ ਬਹੁਤ ਵੱਡੀ ਕੀਮਤ ਹੁੰਦੀ ਹੈ। ਉਸ ਕੀਮਤ ਨੂੰ ਮੱਦੇਨਜ਼ਰ ਰੱਖਦੇ ਆ ਜਿਹੜਾ ਰਸਤਾ ਪਿਛਲੇ ਕਈ ਸਾਲਾਂ ਤੋਂ, ਤਕਰੀਬਨ 20-22 ਸਾਲ ਤੋਂ ਜਿਹੜਾ ਰਸਤਾ ਖੁੱਲ੍ਹਿਆ ਸੀ, ਉਹ ਪਿੱਛੇ ਕੋਈ ਪੋਲੀਟੀਕਲ ਪਾਰਟੀਆਂ ਵੱਲੋਂ ਕੋਈ ਪੋਲੀਟੀਕਲ ਏਜੰਡੇ ਨੂੰ ਲੈ ਕੇ ਆਪਣਾ ਨਿੱਜੀ ਫਾਇਦਾ ਦੇਖਦੇ ਹੋਏ ਰਸਤਾ ਬੰਦ ਕਰਾ ਦਿੱਤਾ ਹੈ। ਜਿਸ ਤਰ੍ਹਾਂ ਕਿ ਪਹਿਲਾਂ ਵੀ Live Bharat ਨੇ ਇਸ ਦਾ ਖੁਲਾਸਾ ਵੀ ਕੀਤਾ ਸੀ ਤੇ ਖਬਰ ਵੀ ਲਗਾਈ ਸੀ। ਅੱਜ ਦੁਬਾਰਾ ਫਿਰ ਇਸੇ ਰਸਤੇ ਨੂੰ ਲੈ ਕੇ ਇਹੀ ਖਬਰ ਕਰ ਰਹੇ ਹਾਂ, ਜਿੱਥੇ ਕਿ ਇਹ ਬਾਬਾ ਜੀ ਹਨ, ਇਹਨਾਂ ਦਾ ਵੀ ਬੇਟਾ ਜਿਹੜਾ ਉਹ ਬਚ ਸਕਦਾ ਸੀ ਅਗਰ ਜੇ ਇਹ ਰਸਤਾ ਖੁੱਲ੍ਹਾ ਹੁੰਦਾ। ਜੀ, ਤੁਸੀਂ ਇਸ ਤੋਂ ਪਹਿਲਾਂ ਵੀ ਤੁਸੀਂ ਸਾਨੂੰ ਬਿਆਨ ਦਿੱਤੇ ਸੀ, ਤੁਹਾਡਾ ਬੇਟਾ ਜਦੋਂ ਬਿਮਾਰ ਸੀ, ਰਸਤਾ ਖੁੱਲ੍ਹਾ ਹੁੰਦਾ ਤੇ ਬਚ ਸਕਦਾ ਸੀ?
ਹਾਂਜੀ, ਹਾਂਜੀ, ਗੱਲ ਇਸ ਤਰ੍ਹਾਂ ਹੀ ਆ, ਸਾਰੀ ਦੁਨੀਆ ਨੂੰ ਵੀ ਇਹ ਦੱਸ ਸਕਦੇ ਆ ਕਿ ਬਹੁਤ ਵੱਡਾ ਜਿਹੜਾ ਵਾ ਨੁਕਸਾਨ ਵਾਲਾ ਕੰਮ ਹੋਇਆ ਵਾ। ਮੇਰਾ ਵੀ ਬੇਟਾ ਇੱਕ 26 ਸਾਲ ਦਾ ਸੀ, ਜੋ ਕਿ ਚਲੋ ਕਿਸੇ ਨੇ ਦਵਾਈ ਪਿਆਤੀ, ਤੁਰੰਤ ਸਾਡੇ ਕੋਲ ਹਸਪੀਟਲ ਨਹੀਂ ਲਿਜਾਇਆ ਗਿਆ ਤੇ ਗੇਟ ਬੰਦ ਹੋਣ ਕਰਕੇ ਜਿਹੜਾ ਮੇਰਾ ਬੱਚਾ, ਸਾਨੂੰ ਥੋੜ੍ਹਾ ਜਿਹਾ ਟਾਈਮ ਲੈਣ ਦੇ ਕਾਰਨ ਸਾਡੇ ਬੱਚੇ ਦੀ ਮੌਤ ਹੋ ਗਈ। ਦੂਸਰੇ ਨੰਬਰ ਤੇ ਜੋ ਵੀ ਇੱਥੇ ਮੈਡੀਕਲ ਦੀਆਂ ਦੁਕਾਨਾਂ 20-25 ਵੀਰਾਂ ਦੀ, ਸਾਰੀ 2 ਸਾਲ ਤੋਂ ਰੋਜੀ ਰੋਟੀ ਬੰਦ ਹੋ ਗਈ। ਅਸੀਂ ਵੀ 7 ਸਾਲ ਤੋਂ ਇੱਥੇ ਕੰਮ ਕਰ ਰਹੇ ਹਾਂ, ਵੀ ਸਾਰੇ ਬੇਰੁਜ਼ਗਾਰ ਹੋ ਗਏ ਆ, ਜੋ ਕਿ ਬੜੀ ਬੜੀ ਦੂਰ ਬੜੇ ਬੜੇ ਲੀਡਰਾਂ ਕੋਲ ਜਾ ਜਾ ਕੇ ਹੱਥ ਪੈਰ ਵੀ ਜੋੜੇ ਇਹਨਾਂ ਨੇ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਹ ਦੁਬਾਰਾ ਤੋਂ ਹੀ ਆਪਣਾ ਇਹ ਕਦਮ ਚੁੱਕਦੇ ਆ ਵੀਰ ਭਰਾਵਾਂ, ਬੜੇ ਬੜੇ ਅਫਸਰਾਂ ਦੇ ਜਾ ਜਾ ਕੇ।
ਮਰੀਜ਼ਾਂ ਨੂੰ ਕਿੰਨੀ ਕੁ ਸਹੂਲਤ ਸੀ ਇਸ ਦਰਵਾਜ਼ੇ ਤੋਂ?
ਮਰੀਜ਼ਾਂ ਨੂੰ ਬਹੁਤ ਜ਼ਿਆਦਾ ਸਹੂਲਤ ਸੀ, ਜੋ ਕਿ ਕੋਈ ਇਕੱਲਾ ਕਾਰਾ ਪੇਸ਼ੈਂਟ ਆਉਂਦਾ, ਕਿਸੇ ਦੇ ਨਾਲ ਕੋਈ ਨਹੀਂ ਆਉਂਦਾ, ਅੱਜ ਕੱਲ੍ਹ ਸਾਰੇ ਬਿਜ਼ੀ ਆ, ਤੇ ਜੋ ਭੱਜਾ ਭੱਜਾ ਆਉਂਦਾ ਸੀ, ਮੈਡੀਕਲ ਨਾਲ ਵਾ, ਤੇ ਆਣ ਕੇ ਦਵਾਈ ਲੈ ਕੇ ਤੇ ਤੁਰੰਤ ਇੱਕਦਮ ਅੰਦਰ ਚਲ ਜਾਂਦਾ ਸੀ। ਹੁਣ ਇੱਥੋਂ ਕਿ 2 ਕਿਲੋਮੀਟਰ, 3 ਕਿਲੋਮੀਟਰ ਪੇਸ਼ੈਂਟ ਨੂੰ ਛੱਡ ਕੇ ਦੁਨੀਆ ਜਾਂਦੀ ਆ, ਬਹੁਤ ਮੁਸ਼ਕਲ ਆਉਂਦੀ ਆ। ਅਸੀਂ ਇਹੋ ਹੱਥ ਜੋੜਦੇ ਆ ਕਿ ਇਹ ਜਿਹੜਾ ਗੇਟ ਵਾ, ਇਹ ਖੋਲ੍ਹਿਆ ਜਾਵੇ, ਸਾਰੇ ਵੀਰ ਭਰਾਵਾਂ ਦੀ ਜਿਹੜੀ ਰੋਜੀ ਆ, ਰੋਟੀ ਰੋਜੀ ਚੱਲ ਸਕੇ। ਤੇ ਇਸ ਕਾਰਨ ਹੀ, ਗੇਟ ਕਾਰਨ ਦੇ ਬੰਦ ਹੀ ਮੇਰਾ 26 ਸਾਲ ਦਾ ਬੇਟਾ ਜਾ ਚੁੱਕਾ ਵਾ। ਸਾਡੇ ਵੀ ਛੋਟੇ ਛੋਟੇ ਦੋ ਬੱਚੇ ਆ, ਜਿਹੜੇ ਅਸੀਂ ਇਹੋ ਰੋਜੀ ਰੋਟੀ ਕਮਾ ਕੇ ਆਪਣੇ ਬੱਚਿਆਂ ਨੂੰ ਪਾਲਦੇ ਪਏ ਆ। ਤੇ ਜਿਹੜੀ ਅਸੀਂ
ਇਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਦੋਂ ਗੇਟ ਖੁੱਲ੍ਹਾ ਸੀ, ਉਦੋਂ ਲਾਂਘਾ ਹੁੰਦਾ ਸੀ ਤੇ ਇਹ ਜਗ੍ਹਾ ਬਿਲਕੁਲ ਸਾਫ਼ ਹੁੰਦੀ ਸੀ, ਕੋਈ ਕੂੜੇ ਦਾ ਨਿਸ਼ਾਨ ਨਹੀਂ ਹੁੰਦਾ ਸੀ, ਇੱਥੇ ਬਿਲਕੁਲ ਸਫਾਈ ਹੁੰਦੀ ਸੀ। ਲੇਕਿਨ ਗੇਟ ਬੰਦ ਹੋਣ ਤੋਂ ਬਾਅਦ ਇੱਥੇ ਕੂੜਾ ਲੱਗਣਾ ਸ਼ੁਰੂ ਹੋ ਗਿਆ, ਕੂੜੇ ਦਾ ਢੇਰ ਬਣ ਗਿਆ। ਲੇਕਿਨ ਉਸ ਤੋਂ ਬਾਅਦ ਦੁਬਾਰਾ ਫਿਰ ਗੇਟ ਖੁੱਲ੍ਹਿਆ ਤੇ ਇਸ ਦੀ ਸਫਾਈ ਲਈ ਵੀ ਇਹ ਮੰਗ ਉੱਠੀ ਹੈ। ਲੇਕਿਨ ਇਸ ਤੋਂ ਪਹਿਲਾਂ ਕਿ ਇਹਦੀ ਸਫਾਈ ਹੋਵੇ, ਗੇਟ ਬੰਦ ਕਰਾਉਣ ਦੇ ਲਈ ਦੁਬਾਰਾ ਜਿਹੜਾ ਉਹ ਇਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਹਾਂਜੀ ਜਨਾਬ, ਇਹ ਗੇਟ ਖੁੱਲ੍ਹਾ ਸੀ, ਖੁੱਲ੍ਹਾ ਹੁੰਦਾ ਸੀ ਤੇ ਰੋਜ਼ ਸਫਾਈਆਂ ਅਸੀਂ ਖੁਦ ਆਪ ਹੀ ਕਰਦੇ ਸਾਂ। ਇਹ 2 ਸਾਲ ਤੋਂ 21 ਮਹੀਨੇ 22 ਦਿਨ ਹੋ ਗਏ, ਅੱਜ ਇਹ ਸਫਾਈ ਵੀ ਨਹੀਂ ਹੋਈ। ਅਸੀਂ ਆਪ ਹੀ ਸਫਾਈਆਂ ਕਰਦੇ ਰਹੇ ਹਾਂ ਇੱਥੇ। ਇਹ ਨਿਹੰਗ ਸਾਹਿਬ ਨੇ ਦੋ ਬੱਚੇ ਨੇ, ਪੁੱਛੋ ਇਹਨਾਂ ਨੂੰ, ਦੋ ਬੱਚੇ ਡੈਥ ਹੋਏ ਆ।
ਕਿ ਸਾਡੇ ਵੀਰ ਭਰਾ ਜਿਹੜੇ ਰੋਜੀ ਰੋਟੀ ਤੋਂ ਬਹੁਤ ਬੇਰੁਜ਼ਗਾਰ ਹੋ ਚੁੱਕੇ ਆ।
ਦੋ ਬੇਟੇ, ਤੁਹਾਡੇ ਕਿੰਨੇ ਬੇਟੇ ਸੀ?
ਕੋਈ ਰੋਜੀ, ਮੇਰੇ ਵੀ ਦੋ ਬੇਟੇ ਜਾ ਗਏ ਗੁਰੂ ਨਾਨਕ ਹਸਪੀਟਲ ਦੇ ਵਿੱਚ।
ਦੋ ਬੇਟੇ ਜਾ ਚੁੱਕੇ ਇਹਨਾਂ ਦੇ, ਇੱਥੇ ਹੀ ਮਰ ਚੁੱਕੇ ਆ। ਇਸ ਕਰਕੇ ਕੁਝ ਬੇਰੋਜ਼ਗਾਰ ਕਰਕੇ ਮਰ ਗਏ ਵਿਚਾਰਿਆਂ ਦੇ, ਬੇਰੋਜ਼ਗਾਰ ਹੋ ਗਏ ਇਹਨਾਂ ਵਿਚਾਰਿਆਂ ਦੇ। ਕੋਈ ਇਹਨਾਂ ਕੋਲ ਪੈਸਾ ਟਕਾ ਨਹੀਂ ਹੈਗਾ। ਅਸੀਂ ਵਿਚਾਰਿਆਂ ਨੇ ਇਹਨਾਂ ਦੀ ਕਈ ਵਾਰੀ ਮਦਦ ਕੀਤੀ ਹੈ ਔਰ ਹਾਲੇ ਵੀ ਇਹਨਾਂ ਨੂੰ ਕਹਿੰਦੇ ਸਾਡੇ ਕੋਲ ਮਦਦ।
ਦੂਸਰੀ ਗੱਲ ਕਰੀਏ, ਜਿਹੜੀ ਚੱਕਰੀ ਲਾਈ ਗਈ ਤੇ ਚੱਕਰੀ ਜਿਹੜੀ ਹੈ ਕਿਹਨਾਂ ਵੱਲੋਂ ਉਤਾਰ ਦਿੱਤੀ ਗਈ ਹੈ?
ਦੇਖੋ ਸਰ, ਇਹ ਜਿਹੜਾ ਗੇਟ ਹੈ ਨਾ, ਇਹ ਪਿਛਲੇ 20 ਸਾਲਾਂ ਤੋਂ ਆਪਣਾ ਖੁੱਲ੍ਹਾ ਹੈਗਾ ਤੇ ਇੱਥੇ ਇਲਜ਼ਾਮ ਸਾਡੇ ਮੈਡੀਕਲ ਸਟੋਰਾਂ ਤੇ ਲਾਇਆ ਜਾਂਦਾ ਕਿ ਮੈਡੀਕਲ ਮਾਫੀਆ ਹੈਗੀ ਆ। ਜੇ ਕੋਈ ਇੱਕ ਵੀ ਬੰਦਾ ਵਿਦ ਐਮਐਸ ਵਿਦ ਕੋਈ ਵੀ ਆਪਣੇ ਸਰ ਕੋਈ ਪ੍ਰੂਫ ਕਰ ਦੇਣ ਕਿ ਆਪਾਂ ਮੈਡੀਕਲ ਮਾਫੀਆ ਜਾਂ ਸਾਡੇ ਖਿਲਾਫ ਇੱਕ ਵੀ ਕੋਈ ਕੋਰਟ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੇਸ ਚੱਲਦਾ, ਫਿਰ ਅਸੀਂ ਮੰਨਦੇ ਕਿ ਮਾਫੀਆ, ਫੇਰ ਗੇਟ ਭਾਵੇਂ ਤੁਸੀਂ ਬੰਦ ਕਰ ਦਿਓ। ਸਾਡੇ ਬੰਦੇ ਸਾਰੇ ਮੈਡੀਕਲ ਸਟੋਰ ਵਾਲੇ ਵੈਲ ਐਜੂਕੇਟਿਡ ਆ। ਦੇਖੋ, ਇਹ ਫਾਰਮਾਸਿਸਟ ਆ, ਸਰਦਾਰ ਜੀ ਫਾਰਮਾਸਿਸਟ ਆ, ਬਾਕੀ ਵੀ ਹੋਰ ਵੀ ਸਾਰੇ ਫਾਰਮਾਸਿਸਟ ਖੁਦ ਇੱਥੇ ਬਹਿੰਦੇ ਆਪ। ਤੁਸੀਂ ਦੇਖਿਆ ਜਾਓਗੇ ਇੱਥੇ ਤੁਸੀਂ ਗੰਦ ਖਲੇਰਾ ਦੇਖ ਸਕਦੇ, ਤੁਸੀਂ ਹਸਪੀਟਲ ਦੀ ਮੈਨੇਜਮੈਂਟ ਤੁਸੀਂ ਖੁਦ ਹੀ ਦੇਖ ਸਕਦੇ ਜੇ। ਤੁਸੀਂ ਇੱਥੇ ਅੰਦਰ ਜਾ ਕੇ ਤੁਸੀਂ ਕਲਾਸ ਜੀ ਅੱਜ ਤੋਂ 2 ਸਾਲ ਪਹਿਲੇ ਵੀ ਇੱਥੇ ਇੰਟਰਵਿਊ ਲਿੱਤੀ ਸੀ ਕਿ ਪੇਸ਼ੈਂਟਾਂ ਨੂੰ ਕਿੰਨੀ ਦਿੱਕਤ ਆ। ਤੁਸੀਂ ਦੇਖ ਸਕਦੇ ਜੀ, ਸਟੈਂਡ ਵਾਲੇ ਪੇਸ਼ੈਂਟ, ਡਿਲੀਵਰੀ ਪੇਸ਼ੈਂਟ ਨੂੰ ਅੰਦਰ ਜਾਣ ਲਈ ਪਹਿਲੇ 20 ਰੁਪਏ ਲੈਂਦੇ, ਫੇਰ ਅੰਦਰ ਜਾਣ ਦਿੰਦੇ ਆ। ਇਹ ਨਿੱਕਾ ਰਸਤਾ ਬੈਟਰ ਹੈ ਕਿ ਉਧਰ ਮੇਨ ਗੇਟ ਤੋਂ ਬੈਟਰ ਆ?
ਦੂਜਾ, ਇੱਥੇ ਚੱਕਰੀ ਲਗਾਈ ਗਈ ਸੀ ਕਿ ਸਿਰਫ ਪੈਦਲ ਪੈਦਲ ਪੇਸ਼ੈਂਟ ਹੀ ਜਾ ਸਕੇ, ਕੋਈ ਸਕੂਟਰ ਮੋਟਰਸਾਈਕਲ ਨਾ ਲੱਗੇ, ਤੇ ਚੱਕਰੀ ਕਿਹਨਾਂ ਵੱਲੋਂ ਪੁੱਟ ਲਈ ਗਈ?
ਤੁਸੀਂ ਦੇਖ ਸਕਦੇ ਜੇ ਇੱਥੇ ਘੱਟੋ ਘੱਟ 100 ਕਿਲੋ ਦਾ ਬੰਦਾ ਵੀ ਨਹੀਂ ਇੱਥੋਂ ਪਾਰ ਹੋ ਸਕਦਾ। ਤੁਸੀਂ ਕਹਿੰਦੇ ਜੇ ਇੱਥੇ ਚੋਰੀਆਂ ਹੁੰਦੀਆਂ, ਬੰਦਾ ਪੁੱਛੇ ਚੋਰੀ ਡੇਲੀ ਬੇਸ ਤੇ ਤੁਸੀਂ ਥਾਣੇ ਜਾ ਕੇ ਰਿਪੋਰਟ ਕਢਾ ਸਕਦੇ ਜੇ, ਥਾਣੇ ਡੇਲੀ ਮੋਟਰਸਾਈਕਲ ਇੱਥੋਂ ਬਾਹਰੋਂ ਚੁੱਕੇ ਜਾਂਦੇ ਕੈਮਰਿਆਂ ਦੀ ਨਿਗਰਾਨੀ ਹੇਠ। ਤੁਸੀਂ ਹਾਂ ਹਲੇ ਕੀ ਹਾਂ, ਹਲੇ ਕੀ ਪਰਚੀ ਲੱਗੀ ਆ।
ਅਜੇ ਕੀ ਪਰਚੀ ਲੱਗੀ ਹੋਈ ਹੈ ਬਾਹਰ, ਪਰਚੀ ਕੱਟੀ ਜਾਂਦੀ।
ਤੁਸੀਂ ਵੇਖ ਸਕਦੇ ਜੇ ਅੰਦਰ ਕੋਈ ਵੀ ਬਾਥਰੂਮ ਦਾ ਇੰਤਜ਼ਾਮ ਨਹੀਂ ਆ। ਕੋਈ ਅੰਦਰ ਜਾ ਕੇ ਇੱਕ ਵਾਰੀ ਕਿਸੇ ਨਾਲ ਸਵਾਲ ਕਰੋ ਕਿ ਪੇਸ਼ੈਂਟ ਨੂੰ ਕੋਈ ਲੈਟਰਿੰਗ ਬਾਥਰੂਮ ਕਰਨਾ ਹੈ ਕਿ ਪੁੱਛੋ ਸਹੀ ਕਿੱਥੇ ਕਰਨੀ ਆ। ਬੇਬੇ ਨਾਨਕੀ ਵਾਰਡ ਆ, ਐਮਰਜੈਂਸੀ ਵਾਰਡ।
ਕੀ ਚੋਰ ਸਿਰਫ ਇਸੇ ਰਸਤੋਂ ਨਿਕਲੇਗਾ? ਮੇਰਾ ਸਵਾਲ ਪ੍ਰਸ਼ਾਸਨ ਤੋਂ ਵੀ, ਤੁਹਾਡੇ ਤੋਂ ਵੀ, ਕਿ ਚੋਰ ਸਿਰਫ ਇਸੇ ਰਸਤੋਂ ਨਿਕਲੇਗਾ?
ਇਹੀ ਆਪਾਂ ਮੈਂ ਉਹੀ ਗੱਲ ਕਹਿਣਾ ਚਾਹੁੰਦਾ, ਇਹ ਹਸਪੀਟਲ ਨੂੰ 7 ਗੇਟ ਲੱਗਦੇ ਆ, ਜਿਹਦੇ ਵਿੱਚੋਂ ਤੁਸੀਂ 6 ਗੇਟ ਜੇ ਆਪਾਂ ਲੀਗਲੀ ਓਪਨ ਆ, ਉਹ 'ਚੋਂ ਕਿਸੇ ਦਾ ਰੋਜ਼ਗਾਰ ਨਹੀਂ ਚੱਲਣ ਦਿਆ। ਉੱਥੋਂ ਚੋਰ ਨਹੀਂ ਲੰਘਦੇ। ਜਿੱਥੇ ਰੋਜ਼ਗਾਰ 10 ਦੁਕਾਨਾਂ ਦਾ ਚੱਲਣ ਦਿਆ, ਉੱਥੋਂ ਹੀ ਆਪਣਾ ਲੰਘਣੇ ਆ। ਤੁਸੀਂ ਵੇਖ ਸਕਦੇ ਇੱਥੇ ਪਾਣੀ ਦੀ ਫੈਸਿਲਿਟੀ ਕੋਈ ਨਹੀਂ ਆ ਹਸਪੀਟਲ ਦੇ ਵਿੱਚ। ਇੱਕ ਮਸ਼ੀਨ ਲੱਗੀ ਆ, ਉੱਥੋਂ ਹੀ ਬੰਦਾ ਭਾਂਡੇ ਧੋਂਦਾ, ਉੱਥੋਂ ਹੀ ਬੰਦਾ ਪਾਣੀ ਪੀਂਦਾ। ਅਸੀਂ 10 ਦੁਕਾਨਦਾਰ ਆ, ਬੰਦਾ ਪੁੱਛੇ ਸਾਡਾ ਰੋਜ਼ਗਾਰ ਬੰਦ ਕੀਤਾ ਜਾਏਗਾ ਤੇ ਅਸੀਂ ਬੱਚਿਆਂ ਦੀ ਫੀਸਾਂ ਕਿੱਥੋਂ ਭਰਨੀਆਂ? ਅਸੀਂ ਆਪਣੇ ਘਰ ਦਾ ਖਰਚਾ ਕਿੱਥੋਂ ਚਲਾਉਣਾ ਵਾ? ਬੰਦਾ ਪੁੱਛੇ ਕੋਈ ਗੈਸ ਆ, ਸਾਡੇ ਘਰ ਦੇ ਚੁੱਲ੍ਹੇ ਕਿੱਥੋਂ ਬਲਣੇ ਆ ਜੇ ਅਸੀਂ ਰੋਜ਼ਗਾਰ ਹੀ ਬੰਦ ਕਰ ਦਾਂਗੇ ਤੇ?
ਜੀ ਬਿਲਕੁਲ, ਇਹ ਕਿਤੇ ਨਾ ਕਿਤੇ ਬਹੁਤ ਵੱਡਾ ਇੱਕ ਜਿਹੜਾ ਕਿ ਸਵਾਲ ਜਿਹੜਾ ਆਮ ਜਨਤਾ ਲਈ ਜਿਹੜਾ ਹੈ ਕਿ ਇਹ ਰਸਤਾ ਖੁੱਲ੍ਹਿਆ, ਆਮ ਜਿਹੜੇ ਪੇਸ਼ੈਂਟ ਹੈ ਪੈਦਲ ਤੁਰ ਕੇ ਜਾਂਦੇ ਹਨ, ਉਹਨਾਂ ਨੂੰ ਛੇਤੀ ਦਵਾਈਆਂ ਮਿਲ ਜਾਂਦੀਆਂ ਹਨ, ਪਰ ਪ੍ਰਸ਼ਾਸਨ ਦੀ ਜਾਂ ਮੈਨੇਜਮੈਂਟ ਦੀ ਗੱਲ ਕਰੀਏ ਤੇ ਉਹਨਾਂ ਦੀ ਕਿਤੇ ਨਾ ਕਿਤੇ ਆਮ ਪਬਲਿਕ ਨੂੰ ਅਣਦੇਖਾ ਕਰਕੇ ਇਹ ਮੈਡੀਕਲ ਦੁਕਾਨਾਂ ਨੂੰ ਦੇਖਦੇ ਹੋਏ ਇਹ ਜਿਹੜਾ ਰਸਤਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਰ-ਬਾਰ। ਲੇਕਿਨ ਇਸ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਵੀ ਹੈ, ਕਿਸੇ ਹੋਰ ਨੂੰ ਨਿੱਜੀ ਫਾਇਦਾ ਵੀ ਦਿਵਾਉਣ ਦੇ ਲਈ ਜਿਹੜੀ ਹੈ ਦੁਕਾਨਦਾਰਾਂ ਵੱਲੋਂ ਕਿਹਾ ਜਾ ਰਿਹਾ, ਕਿਸੇ ਹੋਰ ਨੂੰ ਵੀ ਨਿੱਜੀ ਫਾਇਦਾ ਜਿਹੜਾ ਦਵਾਇਆ ਜਾ ਰਿਹਾ। ਤੇ ਗੱਲ ਕਰੀਏ ਕਿ ਇਸ ਰਸਤੇ ਨੂੰ 22 ਸਾਲ ਤੋਂ ਜਿਹੜਾ 20-22 ਸਾਲ ਤੋਂ ਰਸਤਾ ਖੁੱਲ੍ਹਿਆ ਹੋਇਆ ਸੀ, ਜਿੱਥੋਂ ਕਿ ਲੋਕਾਂ ਨੂੰ ਆਦਤ ਸੀ, ਲੋਕ ਆਉਂਦੇ ਸੀ, ਆਰਾਮ ਨਾਲ ਦਵਾਈ ਲੈ ਕੇ ਜਾਂਦੇ ਸੀ, ਬਹੁਤ ਹੀ ਗਰੀਬ ਘਰਾਣੇ ਤੋਂ ਲੋਕ ਆਉਂਦੇ ਹਨ ਗੁਰੂ ਨਾਨਕ ਹਸਪੀਟਲ 'ਤੇ। ਸਾਰੇ ਸਕੂਟਰ, ਮੋਟਰਸਾਈਕਲ, ਕਾਰਾਂ ਤੋਂ ਨਹੀਂ ਆਉਂਦੇ। ਇੱਥੇ ਪੈਦਲ ਚੱਲ ਕੇ ਪਿੰਡਾਂ ਤੋਂ ਦੂਰੋਂ ਦੂਰੋਂ ਆਟੋ ਰਿਕਸ਼ਾ ਤੇ, ਬੱਸਾਂ ਤੇ ਲੇਡੀਜ਼ ਆਉਂਦੀਆਂ ਹਨ, ਬੱਚਿਆਂ ਦਾ ਇਲਾਜ ਕਰਾਉਣ ਲਈ ਆਉਂਦੇ ਹਨ, ਬਜ਼ੁਰਗ ਬੰਦੇ ਆਉਂਦੇ ਹਨ, ਜਿਨ੍ਹਾਂ ਨੂੰ ਇੰਨੀ ਦੂਰ ਤੁਰਨਾ ਵੀ ਔਖਾ ਹੁੰਦਾ ਹੈ। ਉਹ ਆਰਾਮ ਨਾਲ ਇੱਧਰੋਂ ਨਿਕਲ ਕੇ ਪੈਦਲ ਜਾ ਕੇ ਆਪਣੀ ਦਵਾਈ ਲਿਆਂਦੇ ਸਨ, ਲੇਕਿਨ ਇਹ ਦਰਵਾਜ਼ਾ ਬੰਦ ਹੋਣ ਨਾਲ ਬਹੁਤ ਵੱਡੀ ਮਾਰ ਜਿਹੜੀ ਪਈ ਹੈ ਉਹਨਾਂ ਪੇਸ਼ੈਂਟ ਨੂੰ ਪਈ ਹੈ ਜਿਹੜੇ ਦੂਰੋਂ ਦੂਰੋਂ ਆਉਂਦੇ ਸੀ। ਉਹਨਾਂ ਨੂੰ ਉਹ ਘੁੰਮ ਕੇ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਘੁੰਮ ਕੇ ਹਸਪੀਟਲ ਦੇ ਵਿੱਚ ਦਵਾਈ ਲੈਣ ਜਾਣਾ ਪੈਂਦਾ। ਇਹ ਇੱਕ ਕਹੀਏ ਤਾਂ ਕਿਤੇ ਨਾ ਕਿਤੇ ਇੱਕ ਨਿੱਜੀ ਰੰਜਿਸ਼ ਕਰਕੇ ਗੇਟ ਬੰਦ ਕੀਤਾ ਜਾ ਰਿਹਾ।
ਸਰ, ਰੰਜਿਸ਼ ਦਾ ਤੇ ਪਤਾ ਨਹੀਂ ਹੈ, ਗੇਟ ਬੰਦ ਹੋਣ ਦੇ ਪਹਿਲੇ ਦੋ ਬੰਦਿਆਂ ਦੀ ਮੌਤਾਂ ਹੋ ਸਕਦੀਆਂ ਉਹ ਹੋ ਚੁੱਕੀਆਂ, ਜਿਹੜਾ ਐਵੀਡੈਂਸ ਹੈ। ਇੱਕ ਪੇਸ਼ੈਂਟ ਸਾਡਾ ਪਹਿਲੇ ਬਿਮਾਰ ਪਿਆ ਵਾ, ਉਹਨਾਂ ਦੀ ਲੱਖਾਂ ਰੁਪਏ ਦੀ ਮਹੀਨੇ ਦਾ ਇਲਾਜ ਚੱਲਣ ਦਿਆ। ਅਸੀਂ ਤੁਸੀਂ ਦੱਸ ਦਿਓ ਕਿ ਹਾਂ ਵੀ ਸਾਨੂੰ ਕੋਈ ਐਮਐਸ ਸਾਹਿਬ ਦੇ ਦੇਣ ਪੈਸੇ ਜਾਂ ਸਾਨੂੰ ਕੋਈ ਮੰਤਰੀ ਆ ਕੇ ਪੈਸੇ ਦੇਣ, ਸਾਨੂੰ ਕੀ ਲੋੜ ਪਈ ਗੇਟ ਬੰਦ
ਹੁਣ ਇਸ ਤੋਂ ਪਹਿਲਾਂ ਜਿਹੜੀ ਚੱਕਰੀ ਪੁੱਟੀ ਗਈ, ਚੱਕਰੀ ਪੁੱਟਦੇ ਹੋਏ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਚੱਕਰੀ ਕਿਉਂ ਪੁੱਟਣ ਲੱਗੇ?
ਨਹੀਂ, ਕੋਈ ਆਏ ਨਹੀਂ ਹੈ ਸਾਨੂੰ ਕੋਈ ਨਹੀਂ ਦਿਖਾਇਆ, ਕੋਈ ਐਵੀਡੈਂਸ ਨਹੀਂ ਦਿਖਾਇਆ ਉਹਨਾਂ ਨੇ ਕਿ ਹਾਂ ਵੀ ਸਾਨੂੰ ਕੋਰਟ ਵੱਲੋਂ ਕਿੱਥੋਂ ਆਰਡਰ ਆਏ ਆ।
ਕੋਈ ਨੋਟੀਫਿਕੇਸ਼ਨ, ਕੋਈ ਨੋਟਿਸ
ਕਿਸੇ ਤਰ੍ਹਾਂ ਦੇ ਕੋਈ ਆਰਡਰ ਨਹੀਂ ਸੀ ਆਏ ਸੀ। ਧੱਕਾ ਕੀਤਾ ਗਿਆ ਸਾਡੇ ਨਾਲ। ਸਾਡੇ ਕੋਲ ਸਬੂਤ ਹੈ, ਰਿਕਾਰਡਿੰਗਾਂ ਵਾ, ਸਭ ਕੁਝ ਹੈਗਾ ਵਾ ਕਿ ਸਾਡੇ ਨਾਲ ਧੱਕਾ ਹੋਇਆ, ਸਰੇਆਮ ਧੱਕਾ ਹੋਇਆ।
ਜਿਹੜੀ ਕਿ ਚੱਕਰੀ ਲਗਾਈ ਗਈ ਸੀ, ਜੇ ਬਾਰ-ਬਾਰ ਗੱਲ ਕੀਤੀ ਜਾਂਦੀ ਕਿੱਥੇ ਚੋਰੀਆਂ ਹੋ ਸਕਦੀਆਂ, ਸੀਸੀਟੀਵੀ ਕੈਮਰੇ ਵੀ ਦੁਕਾਨਦਾਰਾਂ ਵੱਲੋਂ ਲਾਏ ਗਏ ਹਨ। ਦੂਸਰੀ ਚੱਕਰੀ ਲਗਾਈ ਗਈ ਸੀ ਕਿ ਜਿਹੜੇ ਹੈ ਕਿ ਇਧਰੋਂ ਬੰਦਾ ਸਿਰਫ ਪੈਦਲ ਹੀ ਲੰਘੇ, ਨਾ ਕੋਈ ਸਕੂਟਰ ਜਾਂ ਨਾ ਕੋਈ ਸਮਾਨ ਲੈ ਕੇ ਜਾ ਸਕੇ, ਲੇਕਿਨ ਚੱਕਰੀ ਵੀ ਤੋੜ ਦਿੱਤੀ ਗਈ ਹੈ ਤੇ ਹੁਣ ਦੁਕਾਨਦਾਰਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਦੁਬਾਰਾ ਜਿਹੜੀ ਆ ਕੰਧ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਭਾਜੀ, ਨਿੱਕੀ ਜਿਹੀ ਚੱਕਰੀ ਆ।
ਜਿਹੜੀ ਕਿ ਤਸਵੀਰਾਂ ਦਿਖਾ ਰਹੇ ਆ, ਇਹ ਚੱਕਰੀ ਲਗਾਈ ਗਈ ਸੀ ਦੁਕਾਨਦਾਰਾਂ ਵੱਲੋਂ, ਜਿਹੜੀ ਕਿ ਹੁਣ ਪੁੱਟੀ ਗਈ ਹੈ। ਇਹ ਚੱਕਰੀ ਕਦੋਂ ਪੁੱਟੀ ਗਈ?
ਚੱਕਰੀ ਹੁਣੇ ਪੁੱਟੀ ਗਈ ਆ, 1 ਘੰਟੇ ਪਹਿਲੇ ਪੁੱਟੀ ਗਈ ਆ। ਤੁਸੀਂ ਦੇਖ ਸਕਦੇ ਜੇ ਉਧਰ ਫੇਰ ਮਟੀਰੀਅਲ ਤਿਆਰ ਹੋਣ ਡਿਆ ਚੱਕਰੀ ਬੰਦ ਕਰਨ ਲਈ। ਪਰ ਅਸੀਂ ਮਰ ਜਾਂਗੇ, ਮੁੱਕ ਜਾਂਗੇ, ਪਰ ਅਸੀਂ ਇੱਥੇ ਚੱਕਰੀ ਲਗਾ ਦੁਬਾਰਾ ਨਹੀਂ ਜੇ ਲੱਗਣ ਦੇਣੀ, ਇੱਟਾਂ ਨਹੀਂ, ਕੰਧ ਨਹੀਂ ਹੋਣ ਦੇਣੀ ਆਪਾਂ ਇੱਥੇ।
ਤੇ ਦੇਖੋ ਇਸ ਵੇਲੇ ਜਿਹੜਾ ਕਿ 5:45 ਹੋ ਗਏ ਜੇ, 5 ਵਜੇ ਤੋਂ ਬਾਅਦ ਸਰਕਾਰੀ ਅਫਸਰ ਕੰਮ ਨਹੀਂ ਕਰਦੇ, 5:45 ਹੋ ਗਏ ਤੇ ਕਿਤੇ ਨਾ ਕਿਤੇ ਇਸ ਵੇਲੇ ਜਿਹੜੀ ਕੰਧ ਕਰਾਣੀ, ਇਹਦੇ ਪਿੱਛੇ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਇਹ ਸਰਕਾਰੀ ਕੰਮ ਹੋ ਰਿਹਾ ਜਾਂ ਪ੍ਰਾਈਵੇਟ ਹੋ ਰਿਹਾ ਜਾਂ ਨਿੱਜੀ ਤੌਰ ਤੇ ਇਹ ਕੰਮ ਕਰਾਇਆ ਜਾ ਰਿਹਾ, ਜਿਹੜਾ ਕਿ 5:45 ਵਜੇ ਤੋਂ ਬਾਅਦ ਕੰਧ ਕੀਤੀ ਜਾ ਰਹੀ ਹੈ। ਯਾਨੀ ਕਿ ਇਹ ਟਾਈਮ ਹੀ ਦੱਸ ਰਿਹਾ ਕਿ ਇਹ ਕੰਧ ਬੰਦ ਕਰਾਉਣਾ ਕਿਤੇ ਨਾ ਕਿਤੇ ਇਲੀਗਲ ਵੇ ਨਾਲ ਹੀ ਬੰਦ ਕਰਾਇਆ ਜਾ ਰਿਹਾ, ਇਹ ਟਾਈਮ ਆਪਣੇ ਆਪ ਦੱਸ ਰਿਹਾ। ਫਿਲਹਾਲ ਇਸ ਬਾਰੇ ਹੋਰ ਵੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ ਐਮਐਸ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਹੈ ਜਿਹੜਾ ਕਿ ਇਹ ਰਸਤਾ ਬੰਦ ਕਰਾਇਆ ਜਾ ਰਿਹਾ, ਬਾਰ-ਬਾਰ ਪੇਸ਼ੈਂਟ ਦੀ ਸੁਵਿਧਾ ਨੂੰ ਅਣਦੇਖਾ ਕਰਕੇ ਇਹ ਰਸਤਾ ਬੰਦ ਕਰਵਾਇਆ ਜਾ ਰਿਹਾ।
ਚੋਰੀਆਂ ਬਹੁਤ ਹੋਣ ਲੱਗ ਗਈਆਂ ਸੀ। ਐਮਰਜੈਂਸੀ ਦੇ ਉੱਪਰੋਂ ਸਾਰੀ ਬਿਲਡਿੰਗ, ਬੇਬੇ ਨਾਨਕੀ ਦੀ ਬਿਲਡਿੰਗ, ਬਹੁਤ ਚੋਰੀਆਂ ਹੋਣ ਲੱਗ ਗਈਆਂ ਸੀ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਏਜੰਟ ਬਹੁਤ ਜ਼ਿਆਦਾ ਅੰਦਰ ਫੈਲ ਗਏ ਸੀ।
ਤੇ ਇਹ ਜਦੋਂ ਰਸਤਾ ਬੰਦ ਹੋਇਆ ਸੀ, ਚੋਰੀਆਂ ਬੰਦ ਹੋ ਗਈਆਂ ਸੀ ਸਰ? ਜਦੋਂ ਜਦੋਂ ਇਹ ਰਸਤਾ ਬੰਦ ਕੀਤਾ ਸੀ ਉਦੋਂ ਚੋਰੀਆਂ ਬੰਦ ਹੋ ਗਈਆਂ ਸੀ ਸਰ?
ਹਾਂਜੀ, ਕਾਫੀ ਕਾਫੀ ਹੱਦ ਤੱਕ ਕੰਟਰੋਲ ਹੋ ਗਈਆਂ ਸੀ ਜੀ।
ਪਰ ਮੈਂ ਤੇ ਇੱਕ ਹੋਰ ਕੀ ਕਹਿੰਦੇ ਆਪਣਾ ਖਬਰ ਦੇਖੀ, ਜਦੋਂ ਕਿ ਬੱਚਾ ਚੁੱਕਿਆ ਗਿਆ ਸੀ ਉਦੋਂ ਵੀ ਰਸਤਾ ਬੰਦ ਸੀ, ਚੋਰੀਆਂ ਤੇ ਉਦੋਂ ਵੀ ਹੋ ਰਹੀਆਂ ਸੀ ਸਰ।
ਬੱਚਾ, ਤੁਸੀਂ ਸਾਰੀ ਉਹ ਸਟੋਰੀ ਦੇਖੀ ਹੋਣੀ ਆ। ਬੱਚੇ ਦੇ ਪੇਰੈਂਟਸ ਦੀ ਨੈਗਲੀਜੈਂਸ ਕਰਕੇ ਚੱਕਿਆ ਗਿਆ ਸੀ ਜੀ।
ਜੀ ਬਿਲਕੁਲ, ਚੋਰੀ ਜਿਹੜੀ
ਫਾਦਰ ਨੇ ਕਿਉਂ ਅਨਨੋਨ ਲੇਡੀ ਨੂੰ ਫੜਾਇਆ ਜੀ ਬੱਚਾ ਐਟ that time? Police ਨੇ ਪੂਰੀ ਤਫਤੀਸ਼ ਕੀਤੀ ਹੈ।
ਦੇਖੋ ਹੁਣ ਜਿਹੜੇ ਦੁਕਾਨਦਾਰਾਂ ਵੱਲੋਂ ਰੋਸ਼ ਕੀਤਾ ਜਾ ਰਿਹਾ ਕਿ ਆਪਾਂ ਰਸਤਾ ਬੰਦ ਨਹੀਂ ਹੋਣ ਦੇਣਾ, ਤੁਹਾਡੇ ਵੱਲੋਂ ਨਾ
ਤੁਸੀਂ ਐਸਐਚਓ ਸਾਹਿਬ ਤੋਂ ਮਜੀਠਾ ਰੋਡ ਤੋਂ ਲੈ ਸਕਦੇ ਹੋ। ਉਹ ਦੁਕਾਨਾਂ ਵੀ ਇਲੀਗਲ ਨੇ ਜੀ, ਸੜਕ ਦੀ ਪੇਵਮੈਂਟ ਤੇ ਬਣੀਆਂ ਹੋਈਆਂ ਨੇ। ਤੁਸੀਂ ਉਹਨੂੰ ਲੀਗਲ ਮੰਨਦੇ ਹੋ ਦੁਕਾਨਾਂ ਨੂੰ?
ਦੁਕਾਨਾਂ ਇਲੀਗਲ ਹੈਗੀਆਂ ਜੀ?
ਮਜੀਠਾ ਰੋਡ ਤੇ ਇਨਕਰੋਚਮੈਂਟ ਆ ਨਾ ਉਹ ਦੁਕਾਨਾਂ।
ਅੱਛਾ ਜੀ, ਤੇ ਇਹ ਕਾਰਪੋਰੇਸ਼ਨ ਦੀ ਜਿਹੜੀ ਪਰਚੀ ਕਰਦੇ, ਕਾਰਪੋਰੇਸ਼ਨ ਪੇਮੈਂਟ ਕਰਦੇ, ਇਹਦਾ ਮਤਲਬ ਕਾਰਪੋਰੇਸ਼ਨ ਵੱਲੋਂ ਹੀ ਅਲਾਉਡ ਹੋਈਆਂ ਨਾ ਦੁਕਾਨਾਂ ਇਹਨਾਂ ਨੂੰ?
ਉਹਨਾਂ ਨੂੰ ਕਹਿੰਦੇ ਰੈਂਟ ਦਿੰਦੇ ਨੇ, ਬਣਾਈਆਂ ਪੱਕੀਆਂ ਹੋਈਆਂ ਨੇ ਜੀ।
ਤੇ
ਖੋਲ੍ਹਣਾ ਤਾਂ ਫਿਰ ਸਾਰਾ ਕੁਛ ਖੋਲ੍ਹੋ ਨਾ।
ਮੇਰਾ ਸਵਾਲ ਮੇਰਾ ਸਵਾਲ ਸਰ, ਮੇਰਾ ਸਵਾਲ ਤੁਹਾਡੇ ਨਾਲ ਕਿ ਇਹ ਜਿਹੜਾ ਰਸਤਾ ਜੇ ਦੁਕਾਨਦਾਰ ਹੁਣ ਪ੍ਰੋਟੈਸਟ ਕਰਦੇ ਪਏ ਕਿ ਰਸਤਾ ਬੰਦ ਨਹੀਂ ਹੋਣ ਦੇਣਾ, ਉਹਨਾਂ ਨੇ ਇੱਥੇ ਦਰੀ ਵਿਛਾ ਕੇ
ਨਹੀਂ, ਅਸੀਂ ਪੰਜ ਸੱਤ ਦੁਕਾਨਦਾਰਾਂ ਪਿੱਛੇ ਅਸੀਂ ਇੱਥੇ ਅਨਰੈਸਟ ਨਹੀਂ ਅੰਦਰ ਹੋਣ ਦੇਣੀ। ਮੈਂ ਵੀ ਆਫਟਰ ਆਲ ਹਸਪੀਟਲ ਚਲਾਣਾ।
ਦੂਸਰਾ ਤੁਹਾਡੇ ਵੱਲੋਂ ਜਿਹੜੇ ਸਿਕਿਉਰਿਟੀ ਗਾਰਡ, ਸਿਕਿਉਰਿਟੀ ਵਾਲੇ ਆਏ ਸੀ?
ਵੱਡੀ ਉਹਨਾਂ ਦੀ ਗਲਤੀ ਆ, ਇਲੀਗਲ ਜਿਹੜੇ ਉਹਨਾਂ ਨੇ ਦੀਵਾਰ ਤੋੜੀ ਆ, ਖੁਦ ਗੇਟ ਲਾਇਆ, ਉਹਨਾਂ ਨੇ ਕਿਸੇ ਤੋਂ ਪਰਮਿਸ਼ਨ ਨਹੀਂ ਲਈ ਜੀ, ਠੀਕ ਹੈ ਨਾ?
ਇਲੀਗਲ ਦੀਵਾਰ, ਠੀਕ ਹੈ, ਚੁੱਕੀ ਗਈ।
ਤੇ ਉਹਨਾਂ ਦੀ-
ਤੇ ਇਹਦਾ ਜਿਹੜਾ ਦੀਵਾਰ ਬੰਦ ਕਰਨ ਦਾ ਕੰਮ ਰਾਤ ਇਸ ਸ਼ਾਮ ਵੇਲੇ ਕਿਉਂ ਹੋ ਰਿਹਾ, ਦਿਨੇ ਕਿਉਂ ਨਹੀਂ ਕਰਾਇਆ ਗਿਆ?
ਦਿਨ ਵੇਲੇ ਦੁਪਹਿਰ ਤੋਂ ਬਾਅਦ ਅਸੀਂ ਪੁਲਿਸ ਨੂੰ ਸਾਰਾ ਮੌਕਾ ਦਿਖਾ ਕੇ FIR ਦਰਜ ਕਰਵਾ ਕੇ।